ਲੈ ਬਾਪੂ, ਤੈਨੂੰ ਫਿਲਮ ਫਿਲਮ ਕੱਢ ਕੇ ਦਵਾਂ ਇਹ ਚ।
ਉਹ ਤੂੰ ਇਹੋ ਜਿਹੀ ਫਿਲਮ ਕੱਢੇਂਗਾ, ਜਿਹੜੇ ਮੈਂ ਵੀਹ ਪੱਚੀ ਰੁਪਏ ਪਵਾਏ ਨੇ ਉਹ ਖਤਮ ਕਰ ਦੇਂਗਾ ਤੂੰ।
ਉਹ ਨਹੀਂ, ਨੈਟ ਪਵਾਇਆ ਮੈਂ ਇਹ ਚ।
ਉਹ ਨੈਟ ਖਬਰਾਂ ਕਿੰਨੇ ਕੁ ਦਿਨ ਚੱਲੂਗਾ? ਜਿਹੜੇ ਮੈਂ ਪੈਸੇ ਪਵਾਏ ਤੂੰ ਉਹ ਵੀ ਖਤਮ ਕਰ ਦੇਂਗਾ ਯਾਰ।
ਉਹ ਨਹੀਂ ਕੱਟੇ ਜਾਂਦੇ ਹੁੰਦੇ ਬਾਪੂ ਪੈਸੇ, ਖੜ ਜਾ, ਤੈਨੂੰ ਮੈਂ ਕੋਈ ਪੰਜਾਬੀ ਫਿਲਮ ਦਿਖਾਉਣਾ।
ਉਹ ਯਾਰ ਮੈਨੂੰ ਕੀ ਫਿਲਮ ਦਿਖਾਉਣੀ ਆ ਨਾਲੇ ਕਿਉਂ ਐਵੇਂ ਹੈ?
ਅਹ ਤੈਨੂੰ YouTube ਚਲਾਉਣੀ ਸਿਖਾਉਣਾ। ਅਰੇ ਇਹਦੇ ਤੇ ਕਰਿਆ ਕਰ ਚੰਗਾ।
ਅੱਛਾ।
ਇੱਥੇ ਬੋਲਦਿਆ ਕਰ ਜਿਹੜਾ ਕੁਝ ਵੀ ਚਾਹੀਦਾ।
ਠੀਕ ਹੈ।
ਆਹ ਪੰਜਾਬੀ ਗਾਣੇ ਆ ਗਏ ਨਾ?
ਲੈ ਹੱਦ ਹੋ ਗਈ।
ਆ ਗਏ, ਦੇਖ।
ਕਮਾਲ ਹੋ ਗਈ। ਅੱਛਾ, ਇਹਦੇ ਚ ਇੰਨਾ ਕੁਛ ਹੈ।
ਜਿਹੜਾ ਕੁਝ ਵੀ ਬੋਲੇਗਾ ਉਹੀ ਕੱਢ ਦੂੰ।
ਚੱਲ ਵਧੀਆ ਹੋਗਾ। ਉਹ ਐ ਵੀ ਪੁੱਤ, ਚੱਲ ਮੈਂ ਤਾਂ ਲੈਣਾ ਇਹਨੇ ਲੈ ਲਿਆ, ਕੰਮ ਤਾਂ ਤੇਰੇ ਆਊ ਇਹ ਹੈ ਨਾ।
ਇਹ ਚ ਮੈਂ ਨੈਟ ਪਵਾਤਾ ਸੀਗਾ।
ਅੱਛਾ।
ਕਿਹੜਾ ਸੁਣਨਾ ਹੁਣ ਤੂੰ?
ਬਸ ਕੋਈ ਨੀ, ਚੱਲ ਮੈਂ ਹੁਣ ਤੂੰ ਐ ਕਰ, ਚਾਹ ਪੀ ਕੇ ਮੈਂ ਵੀ ਖੇਤ ਜਾਣਾ ਹੁਣ, ਕਾਇ ਦਿਨ ਹੋ ਗਏ ਮੈਂ ਖੇਤ ਗੇੜਾ ਮਾਰਿਆ ਮੈਂ।
ਹੂੰ। ਕੋਈ ਤੇ ਵੀ ਵਗ ਜਾਂਗੇ।
ਆਹੋ, ਤੂੰ ਬਸ ਹੁਣ ਇਹਨੂੰ ਬਾਹਲਾ ਨਾ ਚਲਾ ਤੇ ਐ ਕਰ। ਹੈਂ,
ਮੈਂ ਹੁਣ ਤੂੰ ਮੈਨੂੰ ਕਦੋਂ ਲੈ ਕੇ ਦੇਂਗਾ?
ਉਹ ਮੈਂ ਕਹਿੰਦਾ ਯਾਰ ਮੈਂ ਮੈਂ ਕੀ ਕਰਨਾ, ਇਹੀ ਰੱਖ ਲੈ ਤੂੰ। ਹੈਂ।
ਫਿਰ ਐਂ ਕਰ, ਤੂੰ ਮੈਨੂੰ ਦੇ ਦੇ।
ਹੂੰ।
ਠੀਕ ਆ।
ਚੱਲ ਇਹੀ ਰੱਖ ਲੈ, ਮੈਨੂੰ ਫਿਰ ਉਹ ਦੂਜਾ ਦੇ ਦੇ ਟੁੱਟਿਆ ਭੱਜਿਆ ਜਾ।
ਮੈਂ ਤੈਨੂੰ ਹਾਂ ਬਟਨ ਵਾਲਾ ਯਾਰ, ਬਟ- ਤੈਨੂੰ ਬਟਨ ਵਾਲਾ ਵਧੀਆ ਰਹੂ।
ਬਟਨ ਵਾਲਾ ਮੈਨੂੰ ਸੌਖਾ ਰਹੂ।
ਜਦੋਂ ਤੂੰ ਗਾਣੇ ਸੁਣਨੇ ਹੋਵੇ ਤੇ ਸੁਣ ਲੈ।
ਹਾਂ।
ਨਾ ਇਹਨੂੰ ਫੜਾਤਾ, ਇਹ ਕੀ ਗੱਲ?
ਉਹ ਮੈਂ ਇਹ ਕਹਿੰਦਾ ਮੈਂ ਗਾਣੇ ਸੁਣਾਵਾਂ ਤੈਨੂੰ, ਗਾਣੇ ਸੁਣਾਵਾਂ। ਮੈਂ ਆਖਿਆ ਕਿਹੜੇ ਗਾਣੇ ਸੁਣਨੇ, ਜਿਹੜੇ ਮੈਂ ਪੈਸੇ ਪਾਏ ਤੂੰ ਉਹ ਵੀ ਖਤਮ ਕਰ ਦੇ।
ਇਹ ਜਮੀ ਉਹ ਕਰ ਲੇਗਾ, ਹੱਥਾਂ ਚੋਂ ਕੱਢ ਲੇਗਾ ਇਹਨੂੰ, ਮੈਨੂੰ ਪਤਾ ਇਹ।
ਓਹੋ ਬੇਬੇ,
ਓਹੋ, ਤੈਨੂੰ ਨਹੀਂ ਪਤਾ ਭਗਵਾਨ ਨੇ, ਅੱਜ ਕੱਲ ਜਵਾਕਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ।
ਨੈਟ ਦਾ ਜ਼ਮਾਨਾ ਬੇਬੇ, ਨੈਟ ਦਾ। ਹਾਂ
ਅੱਛਾ ਵੇ, ਨੈਟ 'ਚ ਸਾਨੂੰ ਨਾ ਭੁੱਲ ਜੀ ਕੋਲੇ ਬੈਠਿਆਂ ਨੂੰ।
ਆਹੋ।
ਲੈ ਉਹਦਾ
ਪਤਾ ਹੀ ਨੀ ਲੱਗਦਾ ਹੈਗਾ ਜਵਾਕ ਤਾਂ ਨਾ, ਇਹ ਨਹੀਂ ਪਤਾ ਲੱਗਦਾ ਵੀ ਕੀ ਇ- ਇੱਥੇ ਰੱਖ ਲੈਣਗੇ, ਨਾ ਇਹ ਪਤਾ ਲੱਗਦਾ ਇੱਧਰ ਕੀ ਹੋਈ ਜਾਂਦਾ, ਨਾ ਇੱਧਰ ਪਤਾ ਲੱਗਦਾ ਇਹਨਾਂ ਨੂੰ।
ਉਹ ਚੱਲ ਉਹ ਜਿਹਾ ਤਾਂ ਨਹੀਂ ਆਪਣਾ ਜਵਾਕ, ਇਹ ਤਾਂ ਹੁਣ ਸਮਝ ਵਾਲਾ ਹੈ, ਸੁੱਖ ਨਾਲ ਗੱਭਰੂ ਹੋ ਗਿਆ ਹੁਣ।
ਚੱਲ ਚੰਗਾ, ਬਣ ਨਾ ਜਾਵੇ ਬਸ, ਮੈਂ ਤਾਂ ਇਸ ਚੀਜ਼ ਤੋਂ ਡਰਦੀ ਆ, ਹੋਰ ਕੋਈ ਗੱਲ ਨੀ।
ਆਏ ਉਹਦਾ ਬਾਪੂ ਪਤਾ ਕੀ ਗੱਲ ਹੋਈ?
ਹੂੰ।
ਸ਼ਾਇਰੀ ਆ ਕੇ ਪਤਾ ਨੀ ਇਹਨੂੰ ਕੀ ਕਹਿ ਗਿਆ, ਇਹ ਤਾਂ ਉਹੀ ਗੱਲ ਤੇ ਪੱਕੀ ਹੋਈ ਬੈਠੀ ਆ।
ਕੀ ਕਹਿ ਗਿਆ ਇਹ ਜਾ, ਕੀ ਕਹਿ ਗਿਆ?
ਉਹ ਤਾਂ ਉਹੀ ਕਹਿੰਦਾ ਸੀ, ਕਹਿੰਦਾ ਅੱਜ ਕੱਲ ਮਾਸੀ ਟਾਈਮ ਇਹੋ ਜਿਹਾ ਗਾ, ਆਪਦਾ ਹਿਸਾਬ ਨਾਲ ਰਿਹਾ ਕਰ ਕਿਸੇ ਨਾਲ, ਉਹ ਆਪ ਨਹੀਂ ਰਲਦਾ ਕਿਸੇ ਨਾਲ।
ਹੂੰ।
ਮੇਰੇ ਨਾਲ ਹੀ ਹੁੰਦਾ ਉਹ।
ਉਹ ਚੱਲ ਚੰਗਾ, ਮੈਂ ਕਿਹੜਾ ਕਹਿੰਦੀ ਆ ਤੈਨੂੰ ਮਾੜਾ ਥੋੜੀ ਕਿਹਾ ਹੈਗਾ, ਤੈਨੂੰ ਸਿੱਖਿਆ ਦਿੰਦੇ ਆ, ਮਾਂ-ਬਾਪ ਹੋਣ ਦੇ ਨਾਤੇ ਸਾਡਾ ਤਾਂ ਹੱਕ ਬਣਦਾ ਹੈਗਾ।
ਗੱਲ ਤਾਂ ਤੇਰੀ ਮਾਂ ਸਿਆਣੀ ਕਹਿੰਦੀ ਐ, ਪਰ ਦੇਖੀ ਕਿਤੇ ਮੈਂ ਹੀ ਕਹਿਣਾ ਵੀ ਕਿਤੇ ਏਸੇ ਦੇ ਵਿੱਚ ਹੀ ਨਾ ਬੈਠਾ ਰਹੀਂ ਪੁੱਤ, ਪੜ੍ਹਾਈ ਦਾ ਖਿਆਲ ਨਾ ਛੱਡ ਜੀ।
ਹਾਂ।
ਵੈਸੇ ਤਾਂ ਸਾਨੂੰ ਤਾਂ ਇਹ ਗੱਲ ਦਾ ਡਰ ਲੱਗਦਾ ਹੈ।
ਇਹਦੇ ਓਏ ਓਹੋ ਬਾਪੂ, ਇਹਤੇ ਜਿੱਥੇ ਤੂੰ ਮੈਂ ਤੈਨੂੰ ਹੁਣੀ ਬੋਲ ਕੇ ਕੱਢੇ ਸੀ ਪੰਜਾਬੀ ਗਾਣੇ, ਉੱਥੇ ਹੀ ਜੇ ਮੈਂ ਆਪਦਾ ਕੋਈ ਸਕੂਲ ਦਾ ਜਾਂ ਕਾਲਜ ਦਾ ਕੁਝ ਬੋਲਦਾ ਵੀ ਮੈਂ ਆਹ ਪੜ੍ਹਨਾ, ਉਹ ਕੱਢੋ, ਉਹ ਉਹੀ ਆ ਜਾਂਦਾ।
ਹਾਂ। ਅੱਛਾ ਅੱਛਾ।
ਇਹਨੂੰ ਪੜ੍ਹਨ ਵਾਸਤੇ ਵਰਤਦੇ ਨੇ।
ਅੱਛਾ, ਨਾ ਫਿਰ ਇਹਦਾ ਖਰਚਾ ਨਹੀਂ ਵੱਧ ਜੂਗਾ ਆਪਾਂ ਨੂੰ?
ਠੀਕ ਹੈ ਠੀਕ ਹੈ।
ਖਰਚਾ ਕੀ ਆ, ਸੌ ਕੁ ਰੁਪਿਆ ਪੈਂਦਾ ਨੈਟ ਵਾਲਾ, ਬਸ ਉਹ ਮੈਂ ਪਾ ਦਿਆ ਕਰੂੰ।
ਹਾਏ, ਸੌ ਰੁਪਿਆ! ਹਾਏ ਮੈਂ ਮਰ ਜਾ ਵੇ, ਸੌ ਰੁਪਿਆ ਖਾ ਜਾ ਕਰੂ ਰੋਜ਼ ਦਾ?
ਰੋਜ਼ ਦਾ ਨਹੀਂ, ਮਹੀਨੇ ਦਾ।
ਮਹੀਨੇ ਦਾ, ਮਹੀਨੇ ਦਾ ਤਾਂ ਫਿਰ ਕੀ ਬਾਹਲਾ ਹੈ।
ਅੱਛਾ, ਫੇਰ ਠੀਕ ਹੈ, ਮੈਂ ਤਾਂ ਆਖਿਆ ਬੂਆ ਮਰ ਜਾ, ਸੌ ਦੀ ਦੋ- ਸਬਜ਼ੀ, ਦੁੱਧ, ਪਾਣੀ, ਮਹਿੰਗਾਈ ਕਿੰਨੀ ਹੋਈ ਪਈ ਹੈਗੀ।
ਚੱਲ ਕੋਈ ਨਹੀਂ, ਕੁਛ ਨਹੀਂ ਹੁੰਦਾ, ਪੜਦਾ ਵੀ ਆ ਬੰਦਾ। ਕਰ ਕਰਦਾ ਕੰਮ ਵੀ।
ਫਿਰ ਉਹ ਜਿਹਾ ਕੰਮ ਵੀ ਕਰਿਆ ਕਰ। ਹਾਂ।
ਦੇਖ ਪੁੱਤਰਾ, ਕੰਮ ਪਿੱਛੇ ਤਾਂ ਮੈਂ ਤੈਨੂੰ ਕਹਿੰਦਾ ਨਹੀਂ, ਦੇਖ ਨਾ, ਮੈਂ ਤਾਂ ਆਹੀ ਕਹਿਣਾ ਵੀ ਤੂੰ ਪੜ੍ਹਾਈ ਕਰਨੀ ਹੋਣਾ ਕੱਚਾ ਕੱਤੀ ਮੇਰਾ ਸ਼ੇਰ ਬਣ ਕੇ, ਵੀ ਪੜ੍ਹਾਈ ਜੇ ਤੂੰ ਕਰ ਲੇਗਾ ਨਾ।
ਹਾਂ। ਚੱਲ ਬਾਪੂ, ਆਪਾਂ ਖੇਤ ਚੱਲਦੇ ਆਂ, ਤਾਂ ਬੇਬੇ ਕੁਛ ਨਾ ਕੁਛ ਕਹੀ ਜਾਊ ਆਪਾਂ ਨੂੰ।
ਸੱਚੀ। ਹਾਂ, ਮੇਰੀ ਤਾਂ ਇਹ ਆਹ ਸੋਚ ਹੈ, ਮੇਰੀ ਤਾਂ ਇਹ ਸੋਚ ਹੈ ਵੀ ਅਸੀਂ ਤਾਂ ਦੇਖ ਪਸ਼ੂਆਂ ਢਾਂਡਿਆਂ ਨਾਲ ਤੇ ਖੇਤਾਂ 'ਚ ਮੱਥਾ ਮਾਰ ਲਿਆ, ਵੀ ਮੇਰਾ ਪੁੱਤ ਨਾ ਮੇਰਾ ਪੁੱਤ ਨਾ ਖੇਤਾਂ 'ਚ ਧੱਕੇ ਖਾਵੇ, ਇਹ ਤਾਂ ਕੁਰਸੀ ਤੇ ਬੈਠਾ ਸੋਹਣਾ ਲੱਗੇ।
ਆਹੋ, ਚੱਲ ਜਾ ਚੱਲ ਜਾ।
ਹੋਰ ਮੈਂ ਤਾਂ ਹੋਣਾ ਵੀ।
ਚੱਲ ਚੰਗਾ, ਚਾਂਬਲਿਆ ਜਾਦੇ।
ਚੱਲ ਬੇਬੇ ਕੋਈ ਨਹੀਂ, ਚੱਲ ਬਾਪੂ ਮੈਂ ਵੀ ਜਾਣਾ ਕਾਲਜ ਜਾਣਾ ਮੈਂ ਵੀ।
ਚੰਗਾ, ਮੈਂ ਵੀ ਜਾਣਾ। ਤੂੰ ਕਾਲਜ ਜਾਣਾ? ਚੱਲ ਫਿਰ ਮੈਂ ਵੀ ਜਾਣਾ ਖੇਤ ਨੂੰ, ਤੇ ਮੈਂ ਹੁਣ ਕਾਇਦ ਨੂੰ ਹੋ ਗਿਆ ਮੈਂ ਖੇਤ।
ਹਾਂ ਹਾਂ, ਖੇਤ ਜਾ ਆਇਓ ਮਾੜਾ ਜਿਹਾ, ਉਹ ਨਾ ਦੇਖ ਲਈ ਨੀ- ਪਾਣੀ ਪੂਣੀ ਨਾ ਲਾਉਣ ਵਾਲਾ ਹੋਵੇ ਕਿਤੇ।
ਹੋਰ ਹੋਰ ਹੂੰ। ਨਾ, ਸਾਰੇ ਗੇੜਾ ਮਾਰ ਕੇ ਹੁਣ ਕਾਇਦ ਨੂੰ ਹੋ ਗਏ, ਮੈਨੂੰ ਤਾਂ ਇਹੀ ਸੁਣਨਾ ਹੋਇਆ ਪਿਆ ਵੀ ਪਤਾ ਨਹੀਂ ਮਹੀਨਾ ਹੀ ਹੋ ਗਿਆ ਲੈ, ਚਾਰ ਪੰਜ ਦਿਨ ਹੀ ਹੋਏ ਨੇ ਗਏ ਨੂੰ, ਤੇ ਮੈਂ ਖੇਤ ਗੇੜਾ ਮਾਰਿਆ।
ਹਾਂ, ਚੱਲ ਚੰਗਾ, ਠੀਕ ਹੈ।
ਬੇਬੇ ਉਹ ਕੰਮ ਤਾਂ ਕਰਦੇ।
ਹੁਣ ਕੀ ਕੰਮ ਰਹਿ ਗਿਆ? ਬਥੇਰੀਆਂ ਜਾਵਲੀਆਂ ਮਾਰਨੇ ਪਿਓ ਨਾਲ। ਲੈ, ਉਹ ਤਾਂ ਮੇਰੀ ਸ਼ਿਕਾਇਤਾਂ ਲਾਉਂਦਾ ਸੀਗਾ, ਹੈਂ, ਹੁਣ ਪੈਸੇ ਦੇਣ ਵੇਲੇ ਫਿਰ ਮਾਂ ਜ਼ਿਆਦਾ ਆ ਜਾਂਦੀ ਹੈ।
ਦੇ ਦੇ ਓਏ ਦੇ ਦੇ। ਹੋਲੀ ਆ ਜਾਓ, ਸਾਰਿਆਂ ਨੇ ਸਾਰੇ ਜਣੇ ਉੱਤੇ ਪੈਸੇ ਪਾ ਕੇ ਨਾ ਕਾਲਜ 'ਚ ਹੋਲੀ ਮਨਾਉਣਗੇ।
ਮੇਰੇ ਕੋਲ ਨਾ ਫਿਰ ਕਾਹਨੂੰ ਦੱਸਣੇ ਟਿਕਾਣਾ, ਉਹ ਚਾਹ ਖੰਡ ਵਾਲੇ ਡੱਬੇ ਜਿਹੇ 'ਚ ਹੀ ਹੁੰਦੇ ਹੈਗੇ, ਉਹ ਲਿਆਦਾ ਤੈਨੂੰ ਫਿਰ ਚਾਹ।
ਦੇ ਦੇ।
ਦੇ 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 ਦੇ, ਛੱਡੀ ਨਾ ਮਾਂ ਕੋਲੇ।
ਚੰਗਾ। ਸੌ ਰੁਪਇਆ ਬਾਪੂ ਤੋਂ ਲੈ ਲਿਆ, ਉਹ ਬੇਬੇ ਦੇ ਦੇ ਬਹੁਤ।
ਮੈਂ ਕੀ ਕਹੀ ਜਾਂਦਾ?
ਕੁਛ ਨਹੀਂ, ਉਹ ਤਾਂ
ਕੀ ਸੌ ਸੌ ਕਹੀ ਜਾਂਦਾ?
ਸੌ ਰੁਪਇਆ ਦੇ ਦੇ।
ਇੱਕ ਮੇਰੇ ਕੋਲ ਰਹਿਣ ਦੇ ਚੱਲ।
ਦੇ ਦੇ ਬੇਬੇ।
ਬੇ ਲੈ ਫੜ, ਮਾੜੀ ਨੀ ਤਾਲਿਆ, ਤੂੰ ਨਹੀਂ ਛੱਡੇਗਾ। ਗੱਲ ਸੁਣ, ਵਗਤਾ ਜਾ, ਜੇ ਕਿਤੇ ਲੇਟ ਫੇਟ ਹੋ ਗਿਆ ਨਾ ਫਿਰ ਹਿਸਾਬ ਲਾ ਲਈ ਜਾਂ ਕੋਈ ਸ਼ਿਕਾਇਤ ਆ ਗਈ ਤੇਰੀ।
ਹਾਂ। ਉਹ ਆ ਜੂ ਟਾਈਮ ਨਾਲ।
ਕਿਵੇਂ ਕਰਦਾਗਾ? ਬੇ ਚਾਹ ਤਾਂ ਚਾਹ ਤਾਂ ਪੀ ਲਾ, ਐਡੀ ਦੱਸ ਕੀ ਅੱਗ ਲੱਗੀ ਹੈਗੀ ਤਾਂ ਦੱਸ ਚਾਹ ਦੀ ਘੁੱਟ ਬਣਵਾ ਕੇ ਆ।
ਆ ਫੜ ਤੂੰ, ਮੈਂ ਜਾਂਦਾ।
ਚਾਹ ਨਹੀਂ ਸੀ, ਮੇਰਾ ਦੁੱਧ ਹੁੰਦਾ ਤੇਰੇ ਵਾਸਤੇ ਤਾਂ ਚਾਂਪਲਿਆ ਹੋਇਆ ਗਾ। ਚੱਲ ਕੋਈ ਨੀ, ਮੈਂ ਤਾਂ ਆਪਦਾ ਕੰਮ ਕਰਾਂ, ਇਹ ਤਾਂ ਹੈਗਾ ਹੀ ਆ।
ਰਾਣੀ,
ਹਾਂ ਬੇਬੇ।
ਆ ਜਾ।
ਹਾਂਜੀ।
ਕੀ ਕਰਕੇ ਆਈ ਐ?
ਮੈਂ ਬੇਬੇ ਚਾਹ ਬਣਾ ਕੇ ਤੈਨੂੰ ਚਾਹ ਨਹੀਂ ਦਿੱਤੀ, ਭੁੱਲ ਗਈ। ਵੀਰੇ ਨੂੰ ਚਾਹ ਫੜਾ ਕੇ।
ਮੈਨੂੰ ਤੂੰ ਕਾਹਨੂੰ ਯਾਦ ਰੱਖਦੀ? ਤੇਰੇ ਤਾਂ ਕਲਾਸ ਲੱਗੀ ਆ ਹੁਣ ਤਾਂ ਤਾਂ ਛੇਤੀ ਆ ਗਈ, ਨਹੀਂ ਕਿੱਥੇ ਮੈਨੂੰ ਵੇਖਦੀ ਐ ਤੂੰ।
ਅੱਛਾ ਬੇਬੇ, ਕੰਮ ਕਰਦੇ ਜੀ ਹੋਲੀ ਆ।
ਅੱਛਾ, ਅੱਜ ਹੋਲੀ ਐ ਨਾ। ਹਾਂ, ਇਹ ਤਾਂ ਕਹਿਤਾ ਨਾ ਤਾਂ ਬੇਬੇ ਨੂੰ ਪਾਣੀ ਪੁੱਛਦੀ ਐ, ਨਾ ਚਾਹ ਪੁੱਛਦੀ ਐ।
ਲੈ ਬੇਬੇ, ਪੁੱਛਦੀ ਤਾਂ ਹੈਗੀ ਆ।
ਕਹਿੰਦੀ ਲੈ ਬੇਬੇ ਪੁੱਛਦੀ ਐ ਨਾ, ਕਦੋਂ ਗਲਾਸ ਰੱਖਿਆ ਸੀ ਮੇਰੇ ਕੋਲ ਲਿਆ ਕੇ ਤੂੰ?
ਕੋਈ ਨਾ, ਮੈਂ ਤੈਨੂੰ ਦੁੱਧ 'ਚ ਪੱਤੀ ਪਾ ਕੇ ਦੇਵਾਂਗੀ ਬੇਬੇ ਬਣ ਕੇ, ਮੈਨੂੰ ਪੰਜਾਹ ਰੁਪਏ ਦੇ ਦੇ।
ਪੰਜਾਹ ਰੁਪਏ ਦੇ ਦੇ ਕਹਿੰਦੀ, ਸਰਦਾ ਨੀ ਪੰਜਾਹ ਬਿਨਾਂ।
ਪੰਜਾਹ ਦਾ ਰੰਗ ਆ ਜੂਗਾ।
ਹੁਣ ਕੌਣ ਰੰਗ ਖੇਡਦਾ ਹੈ? ਇਹ ਤਾਂ ਪਹਿਲਾਂ ਹੀ ਟਾਈਮ ਸੀ।
ਨਹੀਂ ਖੇਡਦੇ ਆ ਬੇਬੇ, ਐ ਤਾਂ ਖੇਡਦੇ ਆ, ਕਾਲਜ ਸਕੂਲ 'ਚ ਤਾਂ ਖੇਡਦੀ ਆ।
ਰਾਣੀ, ਇਹ ਤਾਂ ਪਹਿਲਾਂ ਟਾਈਮ ਸੀ, ਮੇਰੀ ਗੱਲ ਸੁਣ। ਪਹਿਲਾਂ ਤਾਂ ਹੁਣ ਸਾਡੇ ਵੇਲੇ ਤਾਂ ਟਾਈਮ ਇਹ ਸੀ, ਰੰਗ ਖੇਡੀ ਜਾਂਦੇ, ਕੋਈ ਗੁੱਸਾ ਨਹੀਂ ਸੀ ਕਰਦਾ ਇੱਕ ਦੂਜੇ ਦਾ। ਹੁਣ ਤਾਂ ਲੜਾਈ ਹੋ ਜਾਂਦੀ।
ਹਾਂ ਬੇਬੇ, ਇਹ ਤਾਂ ਹੈ ਵੀ ਪਹਿਲਾਂ ਵਾਲਾ ਜਿਹੜਾ ਟਾਈਮ ਸੀ ਉਹ ਬਹੁਤ ਚੰਗਾ ਸੀਗਾ, ਪਰ ਐ ਵੀ ਹੁਣ ਵੀ ਹੈਗਾ ਜਿਹੜੇ ਪੜ੍ਹੇ ਲਿਖੇ ਬੱਚੇ ਉਹ ਤਾਂ ਖੇਡਦੇ ਆ।
ਹਾਂ ਚੱਲ ਖੇਡਦੇ ਤਾਂ ਹੈਗੇ ਆ, ਫਿਰ ਵੀ ਟਾਈਮ ਮਾੜਾ, ਡਰ ਲੱਗਦਾ ਹੁਣ ਟਾਈਮ ਤੋਂ।
ਨਹੀਂ ਤਾਂ ਮੈਂ ਰੰਗ ਵੀਰੇ ਦੇ ਵੀ ਲਾਈ ਦੀ, ਮੈਂ ਮਾਰੇ ਨਾ ਮੇਰੇ।
ਚੱਲ ਤੁਸੀਂ ਤਾਂ ਭੈਣ ਭਾਈ ਸੀ ਦੋਨੇ, ਭੈਣ ਭਾਈਆਂ ਤਾਂ ਕੀ ਹੁੰਦਾ।
ਹੋਰ ਮੈਂ ਕਿਹਾ ਮਾਰੇ ਨਾ।
ਪਰ ਤੇਰੇ ਵੀਰੇ ਨੇ ਤਾਂ ਮੰਗੇ ਨੀ ਪੈਸੇ ਮੈਥੋਂ ਰੰਗ ਨੂੰ।
ਹੈ ਵੀਰੇ ਦੇ ਤਾਂ ਹੱਥ 'ਚ ਚਾਬੀ ਆ ਫਿਰ ਤਾਂ ਕਰਕੇ।
ਅੱਛਾ ਹਾਂ, ਇਹ ਤਾਂ ਤੇਰੀ ਗੱਲ ਠੀਕ ਆ ਹਨਾ।
ਹੋਰ ਅੱਛਾ ਬੇਬੇ, ਮੇਰੀ ਗੱਲ ਸੁਣ, ਤੂੰ ਵੀਰੇ ਕੋਲ ਜਦੋਂ ਵੀਰਾ ਬਹਿੰਦਾ ਹੈ ਤੂੰ ਮੇਰੇ ਰਿਸ਼ਤੇ ਦੀ ਗੱਲ ਛੇੜ ਲੈਨੀ ਹੈ।
ਹੁਣ ਫਿਰ ਪੈਸਾ
ਮੈਨੂੰ ਐ ਦੱਸ, ਅੱਜ ਤੱਕ ਕੋਈ ਲਾਂਭਾ ਦਵਾਇਆ ਮੈਂ?
ਲਾਂਬਾ ਭਾਵੇਂ ਤੂੰ ਜਮਾ ਨਹੀਂ ਦਵਾਇਆ ਸੋਨੇ ਦਾ ਰੁਪਈਆ ਤੂੰ, ਫਿਰ ਇੱਕ ਦਿਨ ਤਾਂ ਹੁਣ ਤੇਰਾ ਵਿਆਹ ਕਰਨਾ ਹੀ ਪਊਗਾ।
ਹਾਂ ਹਾਂ। ਪਰ ਐਡੀ ਕਿੱਡੀ ਕੁ ਹੋ ਗਈ ਬੇਬੇ ਮੈਂ, ਤੂੰ ਰੋਜ਼ ਉਹੀ ਗੱਲ ਮੂਹਰੇ ਧਰ ਲੈਨੀ, ਮੈਨੂੰ ਬਹੁਤ ਬੁਰਾ ਲੱਗਦਾ ਹੈਗਾ। ਕੋਈ ਮੈਂ ਬੋਝ ਥੋੜੀ ਆ ਤੁਹਾਡੇ ਤੇ।
ਕਹਿੰਦੀ ਲਾ ਐਡੀ ਕਿੱਡੀ ਕਹੋ ਕਿ ਬਣ ਬਦਲਾਂਗੇ ਤੇਰੇ ਦੂਜਾ ਦੇ।
ਐ ਨਹੀਂ ਹੁੰਦਾ ਵੀ।
ਤੇ ਦੂਜੀ ਮੈਂ ਤੈਨੂੰ ਐ ਕਹਿੰਦੀ ਸੀ, ਚੱਲ ਮੈਂ ਆਪਦੇ ਬੈਠੇ ਬੈਠੇ ਕਰ ਜਾਂ, ਜਿਹੜੇ ਕੋਈ ਚਾਅ ਲਾਡ ਆ ਤੇਰੇ ਮੈਂ ਪੂਰੇ ਕਰ ਦੂੰਗੀ। ਚੱਲ ਊਂ ਤਾਂ ਜਿਉਂਦਾ ਰਹੇ ਤੇਰਾ ਵੀਰਾ, ਸਾਰਾ ਕੁਛ ਇਹੀ ਕਰੂਗਾ।
ਐ ਨਾ ਕਹਿ ਬੇਬੇ ਬੈਠੇ ਬੈਠੇ, ਮਾਂ ਪਿਓ ਦੀ ਉਮਰ ਕਦੇ ਛੋਟੀ ਨਹੀਂ ਹੁੰਦੀ, ਹਮੇਸ਼ਾ ਲੰਬੀ ਹੀ ਹੁੰਦੀ ਹੈ।
ਰਾਣੀ ਇਹ ਕੀ ਪਤਾ ਹੁੰਦਾ, ਕਹਿੰਦੇ ਇੱਕ ਪੈਰ ਚੱਕ ਲਾ ਦੂਜੇ ਦੀ ਆਸ ਨਹੀਂ।
ਨਹੀਂ ਨਹੀਂ ਬੇਬੇ, ਬਾਪੂ ਤੋਂ ਬਾਅਦ ਸਾਰਾ ਘਰ ਦਾ ਕੰਮ ਸਾਂਭਿਆ ਨਾ ਵੀਰ ਨੇ।
ਤੇ ਫਿਰ ਜਦੋਂ ਨੂੰ ਜ਼ਿੰਮੇਵਾਰੀ ਪਏਗੀ ਤਾਂ ਸਾਂਭੂਗੇ ਵਿਚਾਰਾ।
ਫੇਰ ਫਿਰ ਤੁਸੀਂ ਐਂ ਕਾਹਤੋਂ ਕਹਿੰਦੇ ਹੋ? ਵੀਰਾ ਵੀ ਹੈਗਾ, ਭਾਬੀ ਹੈਗੀ, ਤੁਸੀਂ ਹੈਗੇ ਹੋ, ਮੈਨੂੰ ਐਂ ਕਾਹਤੋਂ ਵਾਰੀ ਵਾਰੀ ਐਂ ਜੇ ਮੈਨੂੰ ਫੀਲ ਹੋਣ ਲੱਗ ਜਾਂਦਾ ਵੀ ਮੈਂ ਬੋਝ ਆ, ਪਤਾ ਨਹੀਂ ਤਾਂ ਕਰਕੇ ਬੇਬੇ ਵਾਰੀ ਵਾਰੀ ਇਹ ਗੱਲਾਂ ਕਹਿੰਦੀ ਹੈ।
ਫਿਰ ਰਾਣੀ ਇੱਕ ਦਿਨ ਤਾਂ ਹੁਣ ਕਰਨਾ ਹੀ ਪਊਗਾ।
ਪਤਾ ਬੇਬੇ, ਤੇਰੀਆਂ ਆਹ ਗੱਲਾਂ ਕਰਕੇ ਮੇਰੀ ਪੜ੍ਹਾਈ ਵੀ ਨਹੀਂ ਪੂਰੀ ਹੁਣ ਹੋ ਰਹੀ, ਮੈਨੂੰ ਟੈਨਸ਼ਨ ਪੈ ਜਾਂਦੀ ਹੈਗੀ।
ਪੜ੍ਹਾਈ ਤਾਂ ਤੂੰ ਕਰ ਲਾ, ਪੜ੍ਹਾਈ ਤਾਂ ਤੈਨੂੰ ਮੈਂ ਰੋਕਦੀ।
ਚੱਲ ਹੁਣ ਪੈਸੇ ਦੇ ਦੇ, ਹੁਣ ਮੈਨੂੰ ਪਤਾ ਵੀ ਤੂੰ ਗੱਲਾਂ 'ਚ ਟਾਲ।
ਲੈ ਫਿਰ ਲੈ ਜਾ ਹੁਣ, ਤੈਨੂੰ ਨੀ ਸਰਦਾ ਪੈਸਿਆਂ ਬਿਨਾਂ। ਲੈ ਵਗ ਜਾ। ਅੱਜ ਤੂੰ ਮੂਹਰੇ ਹੱਥ ਪਾਈ ਨਾ, ਹੋਰ ਹੁਣ ਜੇ ਤੂੰ ਹੱਥ ਹੈਪੀ ਹੋਰ ਜੇ ਤੂੰ ਹੱਸਦੀ ਆ ਨਾ ਗੱਲ ਕਰ, ਫਿਰ ਮੈਨੂੰ ਗੁੱਸਾ ਨਹੀਂ ਆਉਂਦਾ ਤੇਰੇ ਤੇ।
ਮੇਰੀ ਮਾਂ ਹੈਪੀ ਹੋਲੀ। ਹਾਂ।
ਉਹ ਗੁੱਸਾ ਆ ਜਾਂਦਾ ਤੂੰ ਜਵਾਬ ਦਿੰਦੀ ਆ ਜਦੋਂ ਮੈਨੂੰ।
ਮਾਂ ਜਿੰਨੀ ਮਰਜ਼ੀ ਸਖਤ ਹੋਵੇ ਪਰ ਅੰਦਰੋਂ ਸੌਫਟ ਹੀ ਹੁੰਦੀ ਆ।
ਇਹ ਤਾਂ ਹੈਗਾ ਫਿਰ, ਮਾਂ ਤਾਂ ਮਾਂ ਹੀ ਹੁੰਦੀ ਆ।
ਚੱਲ ਮਾਂ ਚਾਹ ਬਣਾਈ ਪੀਓ, ਪੀ ਲਈ ਚੰਗਾ।
ਕੋਈ ਨੀ ਪਾ ਲਿਆਈ। ਲੈ ਦੇਖ ਲੈ, ਹੱਸ ਕੇ ਮੋਹ ਕੇ ਲੈ ਗਈ ਪੰਜਾਹ ਰੁਪਈਏ। ਕੀ ਕਹਾਂ ਡੁੱਬੜੀ ਨੂੰ ਹੁਣ।
ਲੈ ਬਾਰਾਂ ਵਜੇ ਨੂੰ ਪਾਣੀ ਵੀ ਵੱਢਣਾ ਹੈ ਤੇ ਉਦੋਂ ਨੂੰ ਖਾਲ ਘੜਿਆ ਜਾਵੇ। ਨਾਲੇ ਹੁਣ ਤਾਂ ਜਾਂਦੀ ਵਾਰ ਦਾ ਹੀ ਆ ਪਾਣੀ, ਜਾਂ ਪਾਣੀ ਲੱਗ ਗਿਆ ਬਸ ਫਿਰ ਕਣਕ ਦੀ ਬੱਲੇ ਬੱਲੇ ਹੋ ਜਾਣੀ ਆ। ਆਹ, ਸ਼ੁਕਰ ਹੈ।
ਠੀਕ ਹੈ ਹੁਣ ਤਾਂ ਹੁਣ ਤਾਂ ਤੇਲੇ ਦੂਲੇ ਤੋਂ ਬਚ ਗਈ।
ਓਏ ਆ ਵੀ ਅੜੀਆ, ਕਿਵੇਂ ਆ?
ਹਾਂ ਜੀ ਬਾਪੂ, ਕਿਵੇਂ ਹੋ ਜੀ?
ਹੋਰ ਸੁਣਾ ਬਈ, ਕਿਵੇਂ ਆ?
ਹਾਂ ਠੀਕ ਹੈ, ਠੀਕ ਹੈ ਬਾਪੂ, ਤੁਸੀਂ ਦੱਸੋ, ਹੋਰ ਠੀਕ ਹੋ?
ਹਾਂ ਵਧੀਆ, ਬਸ ਠੀਕ ਹੈ।
ਹੋਰ ਸਿਹਤ ਠੀਕ ਹੈ?
ਮੈਂ ਕਿਹਾ ਜਮਾ ਚੜ੍ਹਦੀ ਕਲਾ ਹੈ। ਬਹਿ ਜਾ ਹੁਣ, ਨਾ ਤਾਂ ਦਮ ਲੈ ਲਾਂਗੇ, ਨਾਲੇ ਆਪਾਂ ਦੋ ਗੱਲਾਂ ਕਰ ਲਾਂਗੇ।
ਅੱਛਾ, ਹੋਰ ਘਰੇ ਸੁੱਖ ਸ਼ਾਂਤੀ ਬਾਪੂ?
ਸਾਰੇ ਠੀਕ ਠਾਕ ਹੈ, ਬਸ ਆ ਰਹਿ ਗਿਆ ਅੱਧੇ ਕੁ ਕਿੱਲੇ ਦਾ ਖਾਲ। ਮੈਂ ਕਿਹਾ ਚੱਲ ਬਾਰਾਂ ਇੱਕ ਵਜੇ ਵ- ਪਾਣੀ ਵੱਢਣਾ ਹੈ, ਉਦੋਂ ਨੂੰ ਚੱਲ ਇਹ ਕੱਢ ਦਿਆਂਗੇ।
ਮੁੰਡਾ ਕਿਵੇਂ ਤੇਰਾ?
ਮੁੰਡੇ ਦਾ ਤਾਂ ਪੁੱਛਣਾ, ਮੁੰਡਾ ਵਧੀਆ ਪੜ੍ਹੀ ਜਾਂਦਾ, ਠੀਕ ਠਾਕ ਹੈ।
ਚਲੋ ਸ਼ੁਕਰ ਆ ਮਾਲਕ ਦਾ, ਚੰਗੀ ਗੱਲ ਹੈ,
ਹਾਂ, ਮੁੰਡੇ ਕਨੀ ਦੇਖ ਕੇ ਤਾਂ ਮੇਰਾ ਬਾਹਲਾ ਮਨ ਖੁਸ਼ ਹੈ ਵੀ ਜਿਹੜੇ ਹਿਸਾਬ ਨਾਲ ਗੱਭਰੂ ਵੀ ਹੋ ਗਿਆ ਸੁੱਖ ਨਾਲ ਤੇ ਪੜ੍ਹਾਈ 'ਚ ਵੀ ਵਧੀਆ ਖਿਆਲ ਰੱਖਦਾ ਹੈ।
ਚੰਗੀ ਗੱਲ ਹੈ, ਚੰਗੀ ਗੱਲ ਹੈ।
ਹਾਂ, ਮੈਂ ਤਾਂ ਉਸੇ ਨੂੰ ਕਹਿੰਦਾ ਵੀ ਪੁੱਤਰਾ, ਮੈਂ ਤਾਂ ਜਿਹੜੇ ਧੱਕੇ ਖਾਣੇ ਸੀ ਖਾ ਲਏ, ਤੇ ਤੂੰ ਮੈਨੂੰ ਨਾ ਅਫਸਰ ਬਣ ਕੇ ਦਿਖਾ ਦੇ। ਤੇ ਇੱਕ ਇਹ ਮੇਰਾ ਸੁਪਨਾ ਵੀ ਮੇਰਾ ਪੁੱਤ ਨਾ ਵਧੀਆ ਅਫਸਰ ਬਣ ਜੇ।
ਬਣ ਜੂਗਾ, ਬਣ ਜੂਗਾ, ਨੀਤਾਂ ਨਹੀਂ ਮੁਰਾਦਾਂ ਨੇ, ਹਨਾ?
ਸਹੀ ਗੱਲ ਹੈ। ਹਾਂ ਹਾਂ ਹਾਂ। ਲੈ ਆਹ ਹੁੰਦਾ ਵੱਡੀ ਉਮਰ ਵਾਲਾ, ਆਹ ਲੈ ਯਾਦ ਹੀ ਕੀਤਾ ਸੀ, ਜਿਵੇਂ ਕਹਿੰਦੇ ਹੁੰਦੇ ਆ ਸ਼ੈਤਾਨ ਨੂੰ ਯਾਦ ਕੀਤਾ ਤੇ ਆ ਗਿਆ।
ਜੇ ਇਰਾਦਾ ਹੋਵੇ ਬੰਦੇ ਦਾ। ਅੱਛਾ
ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ।
ਬਾਪੂ, ਮੈਂ ਤਾਂ ਐਂ ਕਹਿੰਦਾ ਸੀਗਾ, ਤੈਨੂੰ ਬੇਬੇ ਬੁਲਾਈ ਜਾਂਦੀ ਆ ਘਰੇ, ਵਗ ਜਾਂਦਾ, ਨਾਲੇ ਤੂੰ ਛੱਡ ਦੇ ਕੰਮ ਜਾਂ ਮੈਂ ਕਰ ਆਉਂਗਾ।
ਲੈ ਤੂੰ ਕੰਮ ਇਹ ਕੰਮ ਮੰਨੀ ਨਾ ਧਿਆਨ ਦੇ ਪੁੱਤ।
ਤੂੰ ਵਗ ਜਾ ਘਰੇ, ਕੋਈ ਨਹੀਂ।
ਮੈਂ ਤਾਂ ਵਗ ਜੂ ਤੇ ਫਿਰ ਪਾਣੀ ਵੀ ਵੱਢਣਾ ਇੱਕ ਵਜੇ, ਇਹ ਖਾਲ ਮੈਂ ਸਿਰੇ ਲਾ ਕੇ ਨਾ ਘੜ ਕੇ ਫੇਰ ਪਾਣੀ ਵੱਢਣਾ ਪੁੱਤ।
ਹੂੰ। ਮੈਂ ਬਹਿ ਜਾਂਦਾ ਇੱਥੇ ਬਾਰਾਂ ਵਜੇ ਤੱਕ, ਤੂੰ ਵਗ ਜਾ ਕੋਈ।
ਲੈ ਉਹ ਕਰਮ ਵਾਲਾ ਬਾਪੂ, ਆ ਜੁੱਗ ਚ ਵੀ ਜਿਹਦੀ ਔਲਾਦ ਇੰਨਾ ਫਿਕਰ ਕਰਦੀ ਹੈ ਨਾ, ਤੇ ਉਹ ਵੀ ਨਾਲੇ ਪੜ੍ਹੇ ਲਿਖੇ ਮੁੰਡੇ, ਅੱਜ ਕੱਲ ਕੌਣ ਸੁਣਦਾ ਕਿਸੇ ਦੀ, ਹਨਾ?
ਨਾ ਅੱਜ ਤਾਂ ਪੜ੍ਹਾਈ ਨਹੀਂ ਕਰਨੀ ਹੈਂ? ਲੈ ਦੇਖ ਲੈ, ਨਾਲੇ ਪੜ੍ਹਾਈ ਕਰਦਾ। ਇਹ ਤਾਂ ਗੱਲ ਸਿਆਣੀ ਐ।
ਹਾਂ।
ਦੇਖ ਲੈ ਪੁੱਤ, ਮੈਨੂੰ ਤਾਂ ਐ ਸੀ ਵੀ ਤੂੰ ਪੜ੍ਹਾਈ ਕਰਨੀ ਹੋਣਾ ਪਿਆ ਉਹ ਹੋ ਜੇ ਤੇਰਾ ਧਿਆਨ ਨਾ ਟੁੱਟ ਜੇ ਪੁੱਤ।
ਨਾ, ਅੱਜ ਤਾਂ ਚਲੋ ਹੋਲੀ ਸੀ, ਉਥੋਂ ਛੇਤੀ ਆ ਗਏ ਸੀ।
ਅੱਛਾ ਅੱਛਾ, ਠੀਕ ਹੈ।
ਹਾਂ।
ਚੱਲ ਤੇਰੀ ਮਾਂ ਕੀ ਕਹਿੰਦੀ? ਕਹਿੰਦੀ ਬਾਪੂ ਨੂੰ ਘਰੇ ਭੇਜ ਦੇ।
ਹਾਂ, ਉਹ ਤੈਨੂੰ ਕੋਈ ਕੰਮ ਸੀ ਕੋਈ, ਬੁਲਾਈ ਜਾਂਦੇ ਨੇਗੇ।
ਅੱਛਾ, ਦੱਸਿਆ ਨੀ ਵੀ ਕੀ ਕੰਮ ਹੈ?
ਹਾਂ। ਨਾ, ਮੈਨੂੰ ਐ ਕੋਈ ਭੂਆ ਭੂਆ ਦਾ ਫੋਨ ਆਇਆ ਵੀ ਤੂੰ ਚੱਲ ਮਾੜਾ ਜਾ ਆ।
ਅੱਛਾ, ਭੂਆ ਤੇਰੀ ਕਾਂ- ਕੰਡਮ ਸੀ ਕਿਤੇ, ਊਂ ਤਾਂ ਠੀਕ ਹੈ।
ਹਾਂ। ਹਾਂ, ਇਹਦਾ ਠੀਕ ਆ।
ਚੱਲ ਚੰਗਾ ਫਿਰ ਮੈਂ ਵਗ ਜਾਣਾ।
ਹਾਂ।
ਐਂ ਕਰੀ, ਆਹ ਦੇਖ ਥੋੜਾ ਜਿਹਾ ਰਹਿ ਗਿਆ ਖਾਲ ਕੱਢਣ ਵਾਲਾ, ਤੇ ਘੜ ਤਾਂ ਲਏਗਾ।
ਹਾਂ, ਚੱਲ ਕੋਈ ਨੀ,
ਚੱਲ ਚੰਗਾ,
ਚੱਲ
ਮੈਂ ਹੌਲੀ ਹੌਲੀ
ਐ ਫਿਰ ਕੀ ਹੈ।
ਠੀਕ ਆ, ਚੰਗਾ ਬਜ਼ੁਰਗੋ, ਚੱਲਦਾ ਮੈਂ ਵੀ, ਕਰੋ ਕੰਮ ਤੁਸੀਂ।
ਅੱਛਾ ਚੰਗਾ ਬਾਈ, ਠੀਕ ਹੈ।
ਮੈਂ ਵੀ ਗੇੜਾ ਮਾਰਨਾ ਸੀ, ਮੈਂ ਦੇਖ ਲਈਏ ਤੇਲਾ ਤੂਲਾ ਜਿਹਾ ਪਿਆ ਪਿਆ ਸੀ।
ਚੰਗਾ ਚੰਗਾ, ਹੋਰ ਤੇਰੀ ਫਸਲਵਾੜੀ ਕਿਵੇਂ?
ਹਾਂ ਹਾਂ, ਵਧੀਆ ਵਧੀਆ ਵਧੀਆ, ਠੀਕ।
ਠੀਕ ਹੈ ਠੀਕ ਹੈ, ਚੰਗਾ ਪੁੱਤ।
ਕੋਈ ਨਹੀਂ, ਫੇਰ ਮਿਲਦੇ ਆ।
ਚੱਲ।
ਇੱਕ ਵਜੇ ਪਾਣੀ ਵੱਢਣਾ ਆਪਾਂ, ਹੋ ਸਕਦਾ ਮੈਂ ਉਦੋਂ ਨੂੰ ਆ ਜਾਵਾਂ।
ਕੌਣ ਆ ਉਹ?
ਹੈ ਇਹ ਤਾਂ ਆਪਣਾ ਗੁਆਂਢੀ ਆ, ਨਾਲ ਦੇ ਲੱਗਦੇ ਪਿੰਡ ਨਹੀਂ ਹੈਗਾ, ਤੇ ਉੱਥੋਂ ਇਹਨਾਂ ਦੀ ਜ਼ਮੀਨ ਆ ਉਹ ਪਰਲੇ ਪਾਸੇ ਨਾਲ ਲੱਗਦੀ ਹੈ।
ਕੌਣ ਸੀ? ਅੱਛਾ। ਅੱਛਾ ਅੱਛਾ ਅੱਛਾ।
ਬਸ ਇਹ ਆਪਣੀ ਗੁਆਂਢੀ ਹੀ ਸਮਝ ਲੈ ਆਪਣਾ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਕੀ ਹੋ ਗਿਆ ਜੇ ਪਿੰਡ ਲੱਗ ਹੈ।
ਚੱਲ ਕੋਈ ਚੱਲ ਤੂੰ ਜਾਇਆ, ਕੋਈ ਨੀ, ਮੈਂ ਕਰਦਾ।
ਆਹੋ ਚੰਗਾ ਫਿਰ ਲੈ ਮੈਂ ਜਾਨਾ ਫਿਰ। ਚੰਗਾ ਆ ਲੈ ਅਬਲੀ ਤਾਂ ਮੈਂ ਮੁੜ ਆਊਂਗਾ ਉਦੋਂ ਨੂੰ। ਹੈ ਬਸ ਠੀਕ ਹੈ, ਤੇ ਪੈਰ ਤੇ ਨਾ ਕਹੀ ਮਰਵਾ ਲਈ ਪੁੱਤ।
ਚੱਲ ਕੋਈ ਨੀ, ਜੇ ਨਾ ਵੀ ਆਇਆ ਤਾਂ ਵੀ ਕੋਈ। ਹਾਂ, ਚੱਲ ਤੂੰ ਮੈਨੂੰ ਮੋਬਾਈਲ ਤਾਂ ਦੇ ਜਾ।
ਮੋਬਾਈਲ ਮੋਬਾਈਲ ਤਾਂ ਉੱਥੇ ਧਰਿਆ ਪਿਆ, ਉਹ ਚੱਕ ਲਈ ਫਿਰ।
ਹਾਂ।
ਚੰਗਾ ਤੂੰ, ਉਹ ਮੈਂ ਕਿਹਾ ਡਿੱਗਣਾ ਪਵੇ ਇੱਥੇ।
ਚੰਗਾ।
ਚੰਗਾ ਆ ਚੰਗਾ ਫਿਰ ਮੈਂ ਲੈ ਕੇ ਨਹੀਂ ਜਾਂਦਾ ਫੋਨ।
ਹਾਂ ਮੈਂ ਹਾਂ, ਸਾਡੇ ਵੀ ਇੱਥੇ ਹੀ ਸਾਡੇ।
ਅੱਛਾ, ਤਾਂ ਸਾਫ਼ ਜੀ ਪਈ ਹੈ, ਕੱਲੀਆਂ ਬਣਾ ਦੂੰ। ਚੱਲ ਹੌਲੀ ਹੌਲੀ ਢੇੜਤੀਆਂ ਜਿਹੜੀਆਂ ਉਹ ਵੀ ਠੀਕ ਨੇ।
ਹਾਂ ਕੁੜੇ, ਠੀਕ ਹੋ? ਠੀਕ ਹੈ ਤੇਰੀ ਨਣਦ ਹੁਣ?
ਆਇਆ ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਤਕੜੀ ਐ?
ਹੋਰ ਤੇਰੀ, ਹਾਂ, ਤੇਰੀ ਨਣਦ ਠੀਕ ਹੈ ਹੁਣ?
ਹਾਂ, ਹੁਣ ਤਾਂ ਠੀਕ ਹੈਗੀ।
ਹਾਂ, ਕੀ ਹੋ ਗਿਆ ਸੀ?
ਇੱਕ ਹੋਣਾ ਕੀ ਆ, ਬਸ ਇੱਕ ਤਾਂ ਤੈਨੂੰ ਪਤਾ ਹੈ, ਪਿੰਡਾਂ 'ਚ ਆਦਤ ਹੁੰਦੀ ਹੈ, ਛੇ ਦਿਨ ਦਵਾਈ ਨਹੀਂ ਕੋਈ ਚੱਜ ਦੀ ਲੈਂਦਾਗਾ।
ਹਾਂ।
ਉਹ ਵਾਧਾ ਵੱਧ ਗਿਆ, ਗਾਲੀ ਖਰਾਬ ਹੋ ਗਿਆ ਉਹਦਾ ਤਾਂ ਵਿਚਾਰੀ ਦਾ। ਹੋਰ ਦੱਸ, ਤੂੰ ਆਪਦਾ ਦੱਸ, ਕਿਵੇਂ ਠੀਕ ਰਹਿੰਦੀ ਆ?
ਮੈਂ ਠੀਕ ਹੈ, ਵਧੀਆ।
ਹਾਂ, ਠੀਕ ਹੀ ਚਾਹੀਦਾ ਨੀ ਬੇਬੇ, ਸਾਡੇ ਤਾਂ ਬਲਾਈ ਫਿਕਰ ਲੱਗੀ ਪਈ ਸੀ, ਇਸੇ ਕਰਕੇ ਨਾ ਤਿੰਨ ਚਾਰ ਦਿਨ ਲੱਗ ਗਏ ਇਹਨਾਂ ਨੂੰ।
ਹਾਂ। ਅੱਛਾ।
ਹੋਰ ਹੁਣ?
ਵੀ ਕੁੜੀ ਬਿਮਾਰ ਤਾਂ ਕਰ।
ਹਾਂ, ਉਹਦਾ ਫਿਰ ਇਹੋ ਜਿਹੀ ਹੈਗੀ, ਇੱਕ ਮੋਹ ਵਾਲਾ ਕਰਦੀ ਹੈਗੀ।
ਹਾਂ।
ਕਹਿੰਦੀ ਇੱਥੇ ਹੀ ਰਹਿ ਬਾਈ। ਮੈਂ ਤਾਂ ਐ ਵੀ ਆਖਿਆ ਸੀ ਆਏ ਨੂੰ, ਮੈਂ ਕਿਹਾ ਨਾਲ ਹੀ ਲੈ ਆਉਂਦਾ ਤੂੰ।
ਤੇ ਦਵਾਈ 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 ਫਿਰ?
ਦਵਾਈ ਐ, ਤੈਨੂੰ ਦੱਸੀ ਜਾਂਦੀ ਆ, ਬਠਿੰਡੇ ਤੋਂ ਦਵਾਈ ਐ, ਚੰਗਾ ਡਾਕਟਰ ਆ ਉਹ, ਗਲੇ ਦਾ ਸਪੈਸ਼ਲ ਹੈਗਾ।
ਅੱਛਾ, ਹੁਣ ਠੀਕ ਹੈ?
ਹੁਣ ਠੀਕ ਹੈਗਾ, ਦਵਾਈ ਲਈ ਜਾਂਦੀ ਹੈ, ਫਿਰ ਠੀਕ ਹੀ ਹੈ। ਹਾਂ, ਫਰਕ ਅੱਗੇ ਨਾਲ ਤਾਂ ਮੋੜ ਪੈ ਗਿਆ।
ਹਾਂ, ਨਹੀਂ ਕਿਤੇ ਹੋਰ ਦਿਖਾ ਲਿਓ। ਅੱਛਾ।
ਹਾਂ, ਨਾ ਡਾਕਟਰ ਵਧੀਆ, ਆਪਾਂ ਨੂੰ ਕੀ ਲੋੜ ਆ ਫਿਰ ਉੱਥੇ ਹੋਰ ਕਿਤੇ ਦਿਖਾਉਣ ਦੀ।
ਠੀਕ।
ਪਹਿਲਾਂ ਪਿੰਡ 'ਚ ਤੈਨੂੰ ਦੱਸੀ ਜਾਂਦੀ ਆ, ਵਾਧਾ ਵਧਾ ਲਿਆ ਉਹਨਾਂ ਨੇ।
ਅੱਛਾ, ਹਾਂ।
ਹਾਂ,
ਪਿੰਡਾਂ ਦੇ ਡਾਕਟਰਾਂ ਕੋਲ ਤਾਂ ਕੁਛ ਹੈ ਹੀ ਨਹੀਂ।
ਉਹ ਤਾਂ ਨਾ ਉਹੀ ਗੋਲੀ ਜ਼ੁਕਾਮ ਨੂੰ, ਉਹੀ ਢਿੱਡ ਦੁਖਦੇ ਨੂੰ, ਉਹੀ ਸਾਰਾ ਕੁਛ ਇੱਕ ਗੋਲੀ ਚੱਕ ਦਿੰਦੇ ਨੇਗੇ।
ਹੋਏ ਹੋਏ। ਹੋਏ ਚਲੋ। ਹਾਂ।
ਆ ਕਹਿਣਗੇ ਨੀਲੀ ਜੀ, ਨੀਲੇ ਜਿਹੇ ਪੰਨੇ ਵਾਲੀ ਗੋਲੀ ਖਾ ਲੈ।
ਹਾਂ।
ਤੂੰ ਵੀ ਬਚ ਕੇ ਰਿਹਾ ਕਰ ਮਾੜਾ ਜਿਹਾ।
ਨਹੀਂ, ਮੈਂ ਤਾਂ ਪਿੰਡੋਂ ਦਵਾਈ ਨਹੀਂ ਲਈ ਕਦੇ।
ਆਹੋ, ਮੈਨੂੰ ਪਤਾ ਤੇਰਾ।
ਮੈਂ ਤਾਂ ਆਪ ਵਿੱਚੋਂ ਮੰਡੀ ਤੋਂ ਜਾਂ ਬਠਿੰਡੇ ਤੋਂ।
ਨੀ, ਬਸ।
ਮੈਂ ਨਹੀਂ ਕਦੇ ਦਵਾਈ ਲਈ ਪਿੰਡ ਚੋਂ ਨਾ।
ਹਾਂ, ਤੇ ਚਾਹ ਦੀ ਘੁੱਟ ਬਣਾ ਲਾ ਫਿਰ।
ਹਾਂ।
ਚਾਹ ਪੀ ਲੇਂਗੀ?
ਚਾਹ ਬਸ, ਚਾਹ ਮੈਂ ਚਾਹ ਮੈਂ ਪੀ ਕੇ ਆਈ ਸੀ।
ਕਿਆ? ਚੱਲ ਘੁੱਟ ਪੀ ਲਈ, ਫਿਰ ਕੀ ਹੁੰਦਾ ਹੈ?
ਨਹੀਂ, ਕੋਈ ਨਹੀਂ, ਮੈਂ ਪੀ ਕੇ ਆਈ ਸੀ ਚਾਹ, ਆਪਾਂ ਗੱਲਾਂ ਹੀ ਕਰ ਲੈਂਦੇ ਹਾਂ ਚਾਰ।
ਚੱਲ ਹੋਰ, ਹਾਂ ਨਾ ਚੰਗੀ ਗੱਲ। ਤੇ ਹੁਣ ਤਾਂ ਨੀ ਦੇਖਿਆ ਦੀਪਾ ਸਾਡਾ ਕਿਤੇ ਬਾਇਤਾਂ ਜੇ ਕਰਦਾ?
ਤੇ ਹੋਰ ਨਹੀਂ, ਹੁਣ ਤਾਂ ਨਹੀਂ ਦੇਖਿਆ ਖੈਰ, ਉਦੋਂ ਤਾਂ ਦੇਖਿਆ ਸੀ ਜਦੋਂ ਜਿੰਨੀ ਕੁ ਗੱਲ ਹੁੰਦੀ ਹੈ।
ਉਹ ਮੈਂ ਨਾ ਜਦੋਂ ਦੀ ਤੂੰ ਕਹਿ ਕੇ ਗਈ ਆ, ਮੈਂ ਉਹਦੀ ਕਲਾਸ ਜੀ ਲਾਤੀ ਸੀ, ਝਿੜਕ ਝੰਬ ਜੀ ਕਰਤੀ ਸੀ ਮੈਂ ਤਾਂ ਉਹਨੂੰ।
ਹਾਂ ਹਾਂ, ਜਿੱਦਾਂ ਦੀ ਜਿੱਦੇ ਕੋਈ ਗੱਲ ਦੇਖਦੇ ਆ, ਉਹਦੇ ਅਸੀਂ ਦੱਸਦੇ ਹਾਂ।
ਆਹੋ ਮੈਂ ਬੇਬੇ ਮੇਰੀ ਗੱਲ ਸੁਣ, ਤੂੰ ਤਾਂ ਘਰ ਦੀ ਐ ਫੇਰ ਵੀ ਮੈਨੂੰ ਪਰਦੇ ਨਾਲ ਦੱਸਦੀ, ਮੈਂ ਕੰਨ ਖਿੱਚੂੰਗੀ ਫੇਰ ਵੀ।
ਨਹੀਂ, ਅਸੀਂ ਚੁਗਲੀ ਨਹੀਂ ਕਰਦੇ। ਹਾਂ ਹਾਂ, ਨਹੀਂ ਨਹੀਂ, ਹੁਣ ਨਹੀਂ ਦੇਖਿਆ ਕਿਤੇ।
ਹੈ। ਹਾਂ
ਪੱਲੀਆਂ ਤਾਂ ਮੈਂ ਪੱਲੀਆਂ ਬਣਾਉਣੀ ਆ,
ਹਾਂ ਬੇਬੇ ਪੱਲੀਆਂ ਬਣਾਉਂਗੀ,
ਕੱਲੀਆਂ ਦੇੜਨੀ ਆ ਬਸ।
ਹਜੇ ਤਾਂ ਢੇੜੀ ਜਾਨੀ ਆ।
ਇਹ ਤਾਂ ਲਿਬੜੀਆਂ ਤਿਬੜੀਆਂ ਨੂੰ ਤੇ ਇਹਨਾਂ ਧੋ ਕੇ ਬਣਾ, ਇਹਨਾਂ ਦੇ ਵਿੱਚ ਸੂਈ ਨਹੀਂ ਲੰਘਦੀ ਹੁੰਦੀ।
ਹਾਂ ਉਹ ਤਾਂ ਤੇਰੀ ਗੱਲ ਨਹੀਂ। ਚੱਲ ਚੰਗਾ ਬੇਬੇ, ਚੱਲ ਚੰਗਾ, ਤੂੰ ਮੈਨੂੰ ਮੱਤ ਦੇਤੀ।
ਹਾਂ, ਤੇ ਸਿਆਣਾ ਕੰਮ ਕਰੀਦਾ ਹੁੰਦਾ।
ਨਹੀਂ ਬੇਬੇ ਚੰਗੀ ਗੱਲ ਐ, ਜੇ ਕੋਈ ਮੱਤ ਦੇਊਗਾ, ਕੋਈ ਲੈਣ ਵਾਲਾ ਹੁੰਦਾ ਮੱਤ, ਕੋਈ ਗੁੱਸਾ ਕਰਨ ਵਾਲੀ ਹੁੰਦਾ।
ਹਾਂ ਹਾਂ, ਹੋਰ ਹਾਂ ਹਾਂ, ਨਹੀਂ, ਧੋ ਕੇ ਬਣਾ ਤੇ ਨਾਲੇ ਮਿੰਟ 'ਚ ਦੀ ਬਣ ਜਾਣੀ ਆ।
ਮੈਂ ਤਾਂ ਚੰਗਾ ਹੋ ਗਿਆ ਤੂੰ ਦੱਸ ਗਈ। ਆਹ ਵਧੀਆ ਠੀਕ ਹੈਗਾ।
ਤੇ ਜਦ ਇਹ ਧੋਂਦੀਆਂ ਨਹੀਂ, ਜਦੋਂ ਆਪਾਂ ਵਿੱਚ ਦੀ ਸੂਈ ਕੱਢੀ ਚੱਲ ਕੱਢੀ ਚੱਲ, ਨਿਕਲਦੀ ਨਹੀਂ ਸੂਈ।
ਹਾਂ ਅੱਛਾ, ਉਹ ਮੈਂ ਵੀ ਆਖਿਆ, ਮੈਂ ਪਿਛਲੇ ਵਾਰ ਬਣਾਉਣ ਲੱਗ ਗਈ ਐਵੇਂ ਜਿੱਕਰੀ, ਉਹ ਤਾਂ ਸੂਈਆਂ ਕਿੰਨੀਆਂ ਤੋੜਤੀਆਂ, ਇੱਕ ਪਿੰਡ 'ਚ ਚੀਜ਼ ਮਿਲਦੀ ਨਹੀਂ ਜੈ ਬੇਟੇ।
ਹਾਂ, ਸੂਈ ਨਹੀਂ ਨਿਕਲਦੀ। ਹੂੰ। ਉਹ ਰੇਹ ਲੱਗੀ ਹੁੰਦੀ ਆ, ਰੇਹ ਲੱਗੀ ਹੁੰਦੀ ਆ।
ਆਹੋ ਆਹੋ, ਆ ਤਾਂ ਤੂੰ ਬਾਲੀ ਸੋਹਣੀ ਗੱਲ ਦੱਸਤੀ।
ਹਾਂ, ਰੇਹ ਲੱਗੀ ਹੁੰਦੀ ਆ ਉਹਨੂੰ।
ਹਾਂ
ਹਾਂ, ਧੋ ਕੇ ਬਣਾਵੇ ਤੇ ਬਾਕੀ ਸਿਰੇ ਧੋ ਕੇ ਸਮਾਰ ਕੇ ਪੱਲੀਆਂ ਬਣਾ ਕੇ ਤੇ ਕੰਨੀਆਂ ਲਾਵੇ ਉੱਤੇ, ਲੀੜੇ ਦੀਆਂ ਕੰਨੀਆਂ ਲਾਵੇ ਐਂ ਕਰਕੇ।
ਹਾਂ ਅੱਛਾ ਠੀਕ ਹੈ ਠੀਕ ਹੈ।
ਹਾਂ,
ਨਾਲੇ ਉਹ ਕਹਿੰਦੇ ਨਹੀਂ ਹੁੰਦੇ, ਪੱਲੀਆਂ ਦੀ ਆਪਦੀ ਦੀ ਨਿਸ਼ਾਨੀ 'ਚ ਰਹਿ ਜਾਂਦੀ ਹੈ।
ਨਿਸ਼ਾਨੀ ਨਾਲੇ ਨਿਸ਼ਾਨੀ ਰਹਿ ਜਾਂਦੀ, ਨਾਲੇ ਗੰਢ ਛੇਤੀ ਖੁੱਲ ਜਾਂਦੀ ਆ। ਹਾਂ,
ਹਾਂ ਨਹੀਂ ਚੱਲ ਚੰਗਾ, ਬਹਿ ਜਾ ਬਹਿ ਜਾ, ਦੋ ਘੜੀ ਲੱਗਣਗੇ, ਚਾਹ ਦੀ ਘੁੱਟ ਬਣਾ ਲੈ।
ਨਹੀਂ ਪੁੱਤ, ਚਾਹ ਨਹੀਂ ਮੈਂ ਪੀਣੀ, ਚਾਹ ਮੈਂ ਪੀ ਕੇ ਆਈ ਸੀ, ਰੋਟੀ ਖਾ ਕੇ ਆਈ ਸੀ ਤੇ ਮੈਂ ਆਖਿਆ ਮੈਂ ਜਾ ਆਵਾਂ, ਤੇ ਤਾਂ ਮੈਂ ਆਈ ਸੀ।
ਚੱਲ ਚੰਗਾ, ਚੱਲ ਚੰਗਾ ਹੋ ਗਿਆ ਗੇੜਾ ਮਾਰ ਗਈ, ਨਾਲੇ ਮੇਰਾ ਮਨ ਹਲਕਾ ਹੋ ਗਿਆ, ਨਾਲੇ ਪਤਾ ਲੈ ਗਈ, ਨਾਲੇ ਕੋਈ ਮੱਤ ਦੇਗੀ।
ਹਾਂ ਹਾਂ, ਮੱਤ ਦੇ ਮਸ਼ੀਨ ਤੇ ਬਣਾਵੇਂਗੀ ਕਿ ਹੱਥਾਂ ਤੇ?
ਹਾਂ ਨਹੀਂ ਹੱਥਾਂ ਤੇ ਨਹੀਂ ਬੇਬੇ ਮੈਥੋਂ ਬਣਦੀ ਆ, ਮੈਂ ਤਾਂ ਮਸ਼ੀਨ ਤੇ ਹੀ ਲਾ ਦੂੰ ਗੇੜਾ।
ਅੱਛਾ, ਗੇੜਾ ਤਾਂ ਲਾਵੇਂਗੀ, ਬਾਂਹ ਦੁਖਣ ਲੱਗ ਜੂਗੀ।
ਹੋਰ ਕੁਛ ਨਹੀਂ ਹੁੰਦਾ, ਫਿਰ ਉਹ ਸੂਈ ਪਰੋਈ ਜਾਊਂਗੀ, ਉਹਦਾ ਕੀ ਫਾਇਦਾ ਹੈ।
ਹਾਂ ਹਾਂ, ਚੱਲ ਚੰਗਾ, ਬਣਾ ਲੈ।
ਚੰਗਾ ਚੰਗਾ ਬੇਬੇ,
ਹੋਰ ਜੇ ਲੋੜ ਹੋਈ ਸਾਨੂੰ ਵੀ ਦੇ ਦੀ ਪੱਲੀਆਂ।
ਲੈ ਜੀ ਕੋਈ ਨੀ, ਤੂੰ ਦੱਸ ਕਿਹੜਾ ਬਗਾਨੀ ਹੈਗੀ। ਹਾਂ ਨਹੀਂ ਚੱਲ ਆ ਤਾਂ ਵਧੀਆ ਹੋ ਗਿਆ ਬੇਬੇ, ਨਾਲੇ ਚੱਲ ਪਤਾ ਲੈ ਗਈ, ਨਾਲੇ ਮੈਨੂੰ ਆ ਨਵਾਂ ਹੀ ਕੰਮ ਦੱਸ ਗਈ ਵੀ ਧੋ ਲਾ। ਹੁਣ ਇਹਨਾਂ ਨੂੰ ਐ ਕਰਦੀ ਧੋ ਹੀ ਲੈਣੀ ਆ ਪਹਿਲਾਂ। ਆਏ ਹਾਏ।
ਦੀਪ ਕਹਿੰਦਾ ਘਰੇ ਵਗ ਜਾ, ਬੇਬੇ ਨੇ ਬੁਲਾਇਆ, ਪਤਾ ਨਹੀਂ ਕਿਤੇ ਭੈਣ ਹੀ ਨਾ ਬਾਹਲੀ ਢਿੱਲੀ ਹੋ ਗਈ ਹੋਵੇ। ਚੱਲ ਤਾਂ ਜਾਏ ਤੇ ਪਤਾ ਲੱਗੂ।
ਹਾਂ ਭਾਈ, ਕਿਵੇਂ ਵਿਕਰਾ?
ਹਾਂ ਹਾਂ ਠੀਕ ਹੈ ਭਾਈ, ਹੋਰ ਤੁਸੀਂ ਠੀਕ ਹੋ?
ਤੇ ਹਾਂ ਬਈ ਠੀਕ ਹੈ। ਤੇ ਉਹ ਗੁੱਡੀ ਢਿੱਲੀ ਦੱਸਿਆ ਸੀ।
ਮੇਰੀ ਭੈਣ ਹਾਂ ਪੁੱਛਣਾ, ਉਹ ਤਾਂ ਬਾਹਲੀ ਢਿੱਲੀ ਹੋ ਗਈ ਸੀਗੀ ਤੇ ਹੁਣ ਤਾਂ ਖੈਰ ਠੀਕ ਹੈ, ਮੈਂ ਕਈ ਦਿਨਾਂ ਤੋਂ ਆਇਆ।
ਅੱਛਾ, ਨਹੀਂ ਹੋ ਜੂਗੀ ਠੀਕ, ਦਵਾਈ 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 ਜਾਓ ਤੇ ਹੋ ਜੂਗੀ ਠੀਕ।
ਹਾਂ ਨਹੀਂ ਨਹੀਂ ਠੀਕ ਹੈ, ਤੇ ਹੁਣ ਉਹਨੂੰ ਲੈ ਕੇ ਵੀ ਇੱਥੇ ਹੀ ਆਵਾਂਗੇ ਪੰਜ ਸੱਤ ਦਿਨਾਂ ਨੂੰ।
ਹਾਂ, ਨਹੀਂ ਨਹੀਂ, ਕੋਈ ਨਹੀਂ, ਠੀਕ ਹੋ ਜੂਗੀ।
ਹਾਂ ਹੋਰ ਆਪਣੇ ਸਾਰਾ ਲਾਣਾ ਵਾਣਾ ਠੀਕ ਹੈ?
ਕੋਈ ਹਾਂ ਬਾਈ, ਸਾਰਾ ਠੀਕ ਹੈ, ਤੁਸੀਂ ਦੱਸੋ ਆਪਦਾ ਪਰਿਵਾਰ ਠੀਕ ਹੈ?
ਠੀਕ ਹੈ, ਠੀਕ ਹੈ, ਆਜੋ ਚਾਹ ਪਾਣੀ ਪੀ ਕੇ ਜਾਇਓ।
ਨਹੀਂ ਬਸ ਵੀਰੇ, ਚਾਹ ਮੈਂ ਪੀ ਕੇ ਆਈ ਹਾਂ।
ਅੱਛਾ ਅੱਛਾ,
ਪਹਿਲਾਂ ਮੈਂ ਗਈ ਸੀ, ਉਧਰ ਵੀ ਗਈ ਸੀ ਪਤਾ ਲੈਣ, ਤੇ ਫਿਰ ਮੈਂ ਆਖਿਆ ਚੱਲ ਹੁਣ ਬਾਈ ਵਿਕਰ ਨੂੰ ਵੀ ਪੁੱਛ ਲਾਂ।
ਠੀਕ ਹੈ। ਨਾ ਇਹ ਤਾਂ ਆਂਢ ਗੁਆਂਢ ਨੂੰ ਸਾਰੇ ਪੁੱਛਿਆ, ਮੇਰੀ ਭੈਣ ਨੇ ਵੀ ਕਹਿੰਦੀ ਸਾਰੇ ਠੀਕ ਨੇ।
ਹਾਂ, ਫਿਕਰ ਹੁੰਦਾ ਬਾਈ, ਸਭ ਨੂੰ ਫਿਕਰ ਹੁੰਦਾ ਭੈਣ ਭਾਈ ਦਾ ਆਪਦੇ ਦਾ।
ਹਾਂ ਤੇ ਹੋਰ ਮਸਾਂ ਮੋੜ ਪਿਆ, ਉਹ ਤਾਂ ਜਮੀ ਮਰਨ ਵਾਲੀ ਹੋ ਗਈ ਸੀ।
ਹਾਂ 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 ਹਾਂ।
ਮੈਨੂੰ ਤਾਂ ਐ ਸੀ ਵੀ ਜਾਊਗੀ ਜਹਾਨੋਂ, ਪਰ ਟਿਕ ਗਿਆ, ਹੁਣ ਟਿਕਾਇਆ।
ਚਲੋ ਬਾਈ, ਨਹੀਂ ਆ ਜਾਂਦਾ ਆਰਾਮ ਤਾਂ ਯਾਰ, ਜੇ ਆਪਾਂ ਖੇਚਲ ਕਰੀਏ ਤਾਂ ਸਭ ਕੁਝ ਹੀ ਹੈਗਾ, ਪਰਮਾਤਮਾ ਨੇ ਸਭ ਕੁਝ ਕਰ ਦੇਣਾ ਹੈਨਾ।
ਹੋਰ। ਹਾਂ ਨਾ ਬਿਲਕੁਲ, ਹੁਣ ਤਾਂ ਠੀਕ ਹੈ। ਕਰ ਦੇਣਾ, ਉਹੀ ਕਰਨ ਵਾਲਾ ਹੈ।
ਹਾਂ, ਉਹੀ ਕਰਨ ਵਾਲਾ, ਉਸੇ ਨੇ ਕਰਨਾ ਸਾਰਾ ਕੁਝ।
ਹਾਂ ਚਲੋ।
ਤੇ ਹੋਰ ਬਾਈ ਠੀਕ ਹੈ ਕਿ ਸਰ ਖੇਤੀਬਾੜੀ ਵਧੀਆ?
ਹਾਂ ਵਧੀਆ, ਠੀਕ ਹੈ। ਬ- ਖੇਤੀਬਾੜੀ ਵੀ ਠੀਕ ਹੈ।
ਠੀਕ
ਤੇ ਉਹ ਮੈਂ ਮੈਂ ਤਾਂ ਦੀਪ ਕਹਿੰਦਾ ਕਹਿੰਦਾ ਮੇਰੀ ਬੇਬੇ ਨੇ ਘਰੇ ਬੁਲਾਇਆ, ਹੁਣ ਪਤਾ ਨਹੀਂ ਕੀ ਕਹਿੰਦੀ ਸੀ। ਮੈਂ ਇਹਦੇ ਕੋਲ ਦੁਬਾਰੇ ਆਇਆ ਨਹੀਂ ਤਾਂ ਪਾਣੀ ਵੱਢਣਾ ਸੀ ਇੱਕ ਵਜੇ ਅੱਜ ਮੈਂ।
ਠੀਕ ਹੈ, ਚੰਗਾ ਬਾਈ, ਚੰਗਾ, ਠੀਕ ਹੈ।
ਠੀਕ, ਚੰਗਾ ਵੀਰ, ਚੰਗਾ।
ਹੂੰ।
ਲੈ ਦੱਸ ਕਿਵੇਂ ਵੱਟ ਜੇ ਕਰੀ ਜਾਂਦੀ ਐ ਨਾ ਕੋਈ।
ਕੀ ਗੱਲ ਹੋ ਗਈ, ਕਿਵੇਂ ਬੁਲਾਇਆ ਸੀ ਤਾਂ ਮੈਨੂੰ?
ਓਏ ਇਹਦੀ ਗੱਲ ਕਰਦੀ ਆ, ਨੀਰਾ ਚਾਰਾ ਨਹੀਂ ਖਾਂਦੀ ਹੈਗੀ।
ਉਹ ਨੀਰਾ ਚਾਰਾ ਨਹੀਂ ਖਾਂਦੀ, ਫਿਰ ਇਹੀ ਗੱਲ ਤੂੰ ਦੀਪੇ ਨੂੰ ਕਹਿ ਦਿੰਦੀ, ਮੈਨੂੰ ਸੱਦਿਆ ਖੇਤੋਂ।
ਉਹ ਦੀਪਾ ਤਾਂ ਵਗ ਗਿਆ ਘਰੋਂ।
ਕਿੱਥੋਂ ਵਗ ਗਿਆ? ਉਹ ਤਾਂ ਮੇਰੇ ਕੋਲੇ ਗਿਆ, ਕਹਿੰਦਾ ਜਾ ਬਾਪੂ ਤੂੰ ਘਰੇ ਵਗ ਜਾ, ਮੇਰੀ ਮਾਂ ਨੇ ਸੱਦਿਆ ਤੈਨੂੰ।
ਮਾਂ ਨੇ ਸੱਦਿਆ?
ਆਹੋ।
ਪੱਕੀ ਗੱਲ ਹੈਗੀ?
ਤੇ ਹਾਂ, ਉਹਨੇ ਤਾਂ ਕਹੀ ਮੈਥੋਂ ਫੜ ਲਈ, ਕਹਿੰਦਾ ਮੈਂ ਆਪੇ ਖਾਲ ਕੱਢ ਦੂੰ, ਆਪੇ ਇੱਕ ਵਜੇ ਪਾਣੀ ਵੱਢ ਦੂੰ।
ਮੈਨੂੰ ਤਾਂ ਯਕੀਨ ਨਹੀਂ ਆਉਂਦਾ ਉਹ ਤੇ, ਤੇਰੇ ਹੱਥੋਂ ਉਹਨੇ ਕਹੀ ਫੜ ਲਈ, ਐਡਾ ਤਾਂ ਹੈ ਨਹੀਂ ਉਹ ਕੰਮ।
ਹਾਂ, ਕਿਉਂ, ਤੈਨੂੰ ਕਿਵੇਂ ਲੱਗਦਾ ਵੀ ਕਿਤੇ ਹੋਰ ਵਗ ਗਿਆ ਉਹ?
ਤੇ ਹੋਰ ਹੁਣ?
ਨਹੀਂ ਨਹੀਂ, ਹੈ ਤਾਂ ਉਹ ਖੇਤ ਹੀ। ਮੈਨੂੰ ਤਾਂ ਆਹ ਫਿਕਰ ਪਾਤਾ ਵੀ ਤੂੰ ਘਰੇ ਵਗ ਜਾ, ਬੇਬੇ ਨੇ ਬੁਲਾਇਆ। ਕਹਿੰਦਾ ਮੈਂ ਆਖਿਆ ਕਿਤੇ ਮੇਰੀ ਭੈਣ ਨਾ ਜ਼ਿਆਦੇ ਬਿਮਾਰ ਹੋ ਗਈ ਵੀ ਤਾਂ ਸੱਦ ਲਿਆ।
ਉਹ ਨਹੀਂ ਨਹੀਂ, ਉਹ ਤਾਂ ਪਤਾ ਹੈਗਾ ਮੈਨੂੰ ਜਿਵੇਂ ਹੈਗੀ ਆ। ਨਾਲੇ ਇਹ ਗੱਲ ਸੁਣ, ਮੇਰੇ ਤੋਂ ਸੌ ਰੁਪਇਆ ਲੈ ਗਿਆ ਉਹ।
ਹਾਂ, ਸੌ ਰੁਪਇਆ ਤੈਥੋਂ ਲੈ ਗਿਆ?
ਹਾਂ।
ਉਹ ਨਹੀਂ, ਸੌ ਰੁਪਇਆ ਤਾਂ ਮੈਥੋਂ ਲੈਤਾ ਉਹਨੇ।
ਓਹੋ, ਤੈਥੋਂ ਤਾਂ ਅੱਡ ਲੈ ਗਿਆ, ਮੈਥੋਂ ਅੱਡ ਲੈ ਗਿਆ, ਕਹਿੰਦਾ ਹੋਲੀ ਅੱਜ, ਦੇਖ ਲੈ।
ਅੱਛਾ, ਫਿਰ ਤਾਂ ਰਗੜ ਤੇ ਆਪਾਂ ਦੋਨੇ ਹੀ, ਸੌ ਤਾਂ ਇੱਥੋਂ ਲੈ ਗਿਆ, ਸੌ ਮੈਥੋਂ ਲੈ ਗਿਆ।
ਹਾਂ, ਆਹ ਚਲਾਕੀ ਹੈ ਨਹੀਂ ਉਹਦੀ।
ਖੈਰ ਚਲਾਕੀ ਤਾਂ ਹੈਗੀ ਐ, ਪਰ ਮੈਨੂੰ ਨਹੀਂ ਸੀ ਪਤਾ ਵੀ ਮੇਰੇ ਨਾਲੋਂ ਵੀ ਚਲਾਕ ਨਿਕਲੂ ਕੰਜਰ। ਚੱਲ ਕੋਈ ਨੀ।
ਫਿਰ ਜੇ ਮੈਂ ਕਹਿਨੀ ਹੈ ਨਾ, ਫਿਰ ਤੁਸੀਂ ਲੱਗ ਜਾਂਦੇ ਹੋ ਬੋਲਣ, ਕਹਿੰਦੇ ਨਹੀਂ ਜਵਾਕ ਆ, ਚੱਲ ਕੋਈ ਨਾ ਕੋਈ ਨਾ।
ਓਏ
ਮੈਂ ਕਹਿੰਦੀ ਆਹ ਡੰਡਾ ਨਾ ਗਿੱਟਿਆਂ ਤੇ ਪਵੇ ਤੇ ਦੋ ਟਾਈਮ ਸੁਧਰਿਆ ਰਹੇ ਮੁੰਡਾ।
ਆਹੋ, ਉਹ ਤੂੰ ਤੂੰ ਵੇਖ ਲੈ, ਮੈਂ ਅੱਜ ਤੱਕ ਉਹਦੇ ਹੱਥ ਨਹੀਂ ਚੱਕਿਆ, ਇਹ ਤਾਂ ਤੂੰ ਹੀ ਹੈ ਜਿਹੜੀ ਉਹਨੂੰ ਦੋ ਤਿੰਨ ਵਾਰੀ ਕੁੱਟਤਾ। ਨਾਲੇ ਅੱਜ ਕੱਲ ਦੇ ਜਵਾਕ ਨਾ ਕੁੱਟ ਨਹੀਂ ਚੱਲਦੇ, ਇਹ ਤਾਂ ਆਪਣਾ ਮੁੰਡਾ ਬਾਹਲਾ ਸਿਆਣਾ ਹੈ, ਤਾਂ ਕਰਕੇ ਤੇਰੀ ਕੁੱਟ ਖਾ ਲੈਂਦਾ।
ਮੇਰਾ ਕਿਹੜਾ ਜੀ ਕਰਦਾ, ਬਥੇਰਾ ਮੋਹ ਕਰਦੀ ਆ ਵੀ ਉਹਨੂੰ ਕੁੱਟਾਂ, ਗੱਲ ਤਾਂ ਐ ਵੀ ਮੈਂ ਤਾਂ ਗਲਤ ਸੰਗਤ ਤੋਂ ਡਰਦੀ ਆ।
ਹਾਂ, ਡਰਦਾ ਤਾਂ ਮੈਂ ਵੀ ਐ ਵੀ ਗਲਤ ਸੰਗਤ ਚ ਨਾ ਵਗ ਜੇ ਕਿਤੇ, ਪਰ ਮੈਂ ਤੇਰੇ ਵਾਂਗੂ ਐ ਨਹੀਂ ਵੀ ਉਹਨੂੰ ਪਾੜ ਪਾੜ ਕੇ ਖ- ਰੁੱਖਾ ਹੋ ਹੋ ਕੇ ਬੋਲਾਂ ਜਾਂ ਉਹਨੂੰ ਕੁੱਟਾਂ। ਮੇਰਾ ਨਹੀਂ ਦਿਲ ਕਰਦਾ ਵੀ ਮੈਂ ਉਹਨੂੰ ਕੁੱਟ ਦਿਆਂ, ਮੇਰਾ ਤਾਂ ਜੀ ਨਹੀਂ ਕਰਦਾ ਉਹਨੂੰ ਰੁੱਖਾ ਬੋਲਣ ਨੂੰ।
ਐ ਤਾਂ ਮੈਂ ਬਥੇਰਾ ਪਿਆਰ ਕਰਦੀ ਆ ਉਹਨੂੰ। ਚੱਲ ਛੱਡ ਪਰਾਂ, ਹੋਰ ਹੀ ਗੱਲਾਂ ਲੈ ਕੇ ਬਹਿ ਗਿਆ, ਇਹਦਾ ਹੱਲ ਕਰ ਕੋਈ।
ਇਹਦਾ ਹੱਲ ਕੀ ਕਰਨਾ ਹੈ? ਹੁਣ ਮੈਂ ਡਾਕਟਰ ਨੂੰ ਸੱਦ ਲਿਆਉਣਾ ਹੈ, ਪਰ ਤੂੰ ਇਹ ਗੱਲ ਤੂੰ ਦੀਪੇ ਨੂੰ ਕਹਿੰਦੀ ਨਾ ਤਾਂ ਮੇਰਾ ਉਧਰੋਂ ਕੰਮ ਸਾਰਾ ਰਹਿ ਗਿਆ, ਨਾਲੇ ਜਵਾਕ ਔਖਾ ਹੋਊਗਾ।
ਓਏ ਉਹਦਾ ਤਾਂ ਮੈਨੂੰ ਪਤਾ ਹੀ ਐ ਕਿੰਨਾ ਕੁ ਉਹ ਰੰਗ ਚਾੜਦਾ ਕੰਮ ਕਾਰ ਨੂੰ।
ਚੱਲ ਕੋਈ ਨਹੀਂ, ਮੈਂ ਬੁਲਾ ਲਿਆਉਣਾ ਫਿਰ ਡਾਕਟਰ ਨੂੰ।
ਹਾਂ ਆਹੋ ਚੱਲ।
ਕੀ ਕਾਕੋ ਖਾਧੀ ਨਹੀਂ ਜਮੀ ਇਹਨੇ?
ਖਾਦੇ ਨੀ, ਉਹ ਪਈ ਆ ਖੁੰਨੀ ਜੀ, ਮੈਂ ਤਾਂ ਇੱਥੇ ਬੰਨਤੀ, ਮੈਂ ਕਿਹਾ ਕਈ ਵਾਰ ਕੋਈ ਐ ਹੋ ਜਾਂਦਾ ਵੀ ਚੱਲ ਉੱਥੇ ਖਾ ਪੀ ਲੂਗੀ, ਪਾਣੀ ਦਿਖਾਇਆ ਉਹ ਨੀ ਪੀਤਾ।
ਚੱਲ ਕੋਈ ਨਹੀਂ, ਚੱਲ ਮੈਂ ਲਿਆਉਣਾ ਹੇਮੇ ਡਾਕਟਰ ਨੂੰ ਬੁਲਾ ਕੇ।
ਜਾ ਲੈ ਆ।
ਦੱਸ, ਆਹ ਮੁੰਡਾ ਵੀ ਨਾ ਕਾਫੀ ਸ਼ਰਾਰਤੀ ਹੋ ਗਿਆ। ਮੈਨੂੰ ਲੱਗਦਾ ਇਹਨੂੰ ਛਿੱਤਰ ਪਰੇਡ ਮੈਂ ਹੀ ਕਰੂੰ। ਉਹ ਤਾਂ ਟੁੱਟੇ ਜਾਣੇ ਦਾ ਮੋਹ ਬਥੇਰਾ ਆਉਂਦਾ, ਮੋਹ ਮੋਹ ਚ ਹੀ ਲੈ ਜਾਂਦਾ ਸੌ ਸੌ ਰੁਪਈਆ ਡੁੱਕ ਕੇ। ਫਿਰ ਇਹ ਤਾਂ ਗੱਲ ਗਲਤ ਹੈ ਨਾ, ਆਦਤ ਮਾੜੀ ਹੈ। ਚਲ ਕੋਈ ਨਾ, ਦੇਉ ਪਤਾ।
ਹਾਂ ਹਾਂ, ਕੋਈ ਗੱਲ ਨਹੀਂ। ਨਹੀਂ ਲਵਾਂਗੇ ਯਾਰ, ਹੁਣ ਨਾਲ ਲੱਗਵਾ ਮਿਲਦਾ ਫਿਰ ਹਨਾ। ਉਹ ਕੋਈ ਗੱਲ ਨਹੀਂ, ਵਾਧਾ ਘਾਟਾ ਕਰਕੇ ਲੈ ਲਾਂਗੇ ਯਾਰ, ਬੰਦਾ ਬੰਦਾ ਪਾ ਲਾਂਗੇ ਵਿੱਚ। ਹਾਂ ਹਾਂ ਹਾਂ।
ਮੇਰੀ ਗੱਲ ਸੁਣ, ਅੱਜ ਆਪਾਂ ਕਾਲਜ ਨਹੀਂ ਜਾਂਦੇ, ਅੱਜ ਆਪਾਂ ਨਾ ਨਜ਼ਾਰੇ ਲੈਨੇ ਇੱਥੇ ਹੀ।
ਕੀ ਨਜ਼ਾਰੇ ਲੈਣੇ? ਕਿਹਦੇ ਨਾਲ ਨਜ਼ਾਰੇ ਲੈਣੇ?
ਅੱਜ ਆਪਾਂ ਹੋਲੀ ਖੇਡਦੇ ਆਂ।
ਹੋਲੀ ਕਿਹਦੇ ਨਾਲ ਖੇਡੇਗਾ, ਮੁੰਡੇ ਨਾਲ?
ਲੈ ਲਈ ਤਾਂ ਮੈਂ ਤੈਨੂੰ ਫਿਰਦਾ, ਫਿਰ ਤੇਰੇ ਨਾਲ ਹੀ ਖੇਡੂੰ ਹੋਲੀ।
ਇੱਕ ਮਿੰਟ, ਇੱਕ ਮਿੰਟ ਹੋਲਡ ਕਰੀ। ਹੈਂ?
ਚੱਲ ਠੀਕ ਆ, ਆਪਾਂ ਹੋਲੀ ਖੇਡਦੇ ਚੱਲਦੇ ਆਂ।
ਚੱਲ ਠੀਕ ਆ।
ਠੀਕ ਆ, ਉਹਦਾ ਮੁੰਡਾ ਹੈ ਬਾਬੇ ਦਾ। ਅ- ਠੀਕ ਆ, ਚੰਗਾ, ਫੇਰ ਮਿਲਦੇ ਆਪਾਂ ਯਾਰ, ਓਕੇ।